ਨਹੀਂ ਕੋਈ ਗੁਜਰੀ ਵਰਗਾ ਦਾਨੀ, ਇਹਨਾਂ ਦੋਹਾਂ ਜਹਾਨਾਂ 'ਚ ਨਹੀਂ ਕੋਈ ਗੁਜਰੀ ਵਰਗਾ ਦਾਨੀ।
ਇਹਨਾਂ ਦੋਹਾਂ ਜਹਾਨਾਂ 'ਚ ਨਹੀਂ ਕੋਈ ਗੁਜਰੀ ਵਰਗਾ ਦਾਨੀ। ਇਹਨਾਂ ਦੋਹਾਂ ਜਹਾਨਾਂ 'ਚ ਨਹੀਂ ਕੋਈ ਗੁਜਰੀ ਵਰਗਾ ਦਾਨੀ।
ਪੱਥਰ ਦੀ ਦੇਵੀ ਨੂੰ ਪੂਜਣ ਵਾਲਿਓ ਮੇਰੀਓ ਭੈਣੋ, ਪੱਥਰ ਦੀ ਦੇਵੀ ਨੂੰ ਪੂਜਣ ਵਾਲਿਓ ਮੇਰੀਓ ਭੈਣੋ।
ਪੱਥਰ ਦੀ ਦੇਵੀ ਨੂੰ ਮੇਰੀਓ ਪੂਜਣ ਵਾਲਿਓ ਭੈਣੋ, ਪੱਥਰ ਦੀ ਦੇਵੀ ਨੂੰ ਮੇਰੀਓ ਪੂਜਣ ਵਾਲਿਓ ਭੈਣੋ।
ਆਓ ਨਮਸਕਾਰ ਕਰੀਏ ਅਸਲੀ ਦੇਵੀ ਨੂੰ ਸ਼ਦੈਣੋ, ਆਓ ਨਮਸਕਾਰ ਕਰੀਏ ਅਸਲੀ ਦੇਵੀ ਨੂੰ ਸ਼ਦੈਣੋ।
ਆਓ ਨਮਸਕਾਰ ਕਰੀਏ ਅਸਲੀ ਦੇਵੀ ਨੂੰ ਸ਼ਦੈਣੋ, ਆਓ ਨਮਸਕਾਰ ਕਰੀਏ ਅਸਲੀ ਦੇਵੀ ਨੂੰ ਸ਼ਦੈਣੋ।
ਮੈਨੂੰ ਗੁਜਰੀ ਜਈ ਦੇਵੀ ਨਾ ਕੋਈ ਦਿਸਦੀ ਦੋਹੀਂ ਜਹਾਨੀ, ਮੈਨੂੰ ਗੁਜਰੀ ਜਈ ਦੇਵੀ ਨਾ ਕੋਈ ਦਿਸਦੀ ਦੋਹੀਂ ਜਹਾਨੀ।
ਮੈਨੂੰ ਗੁਜਰੀ ਜਈ ਦੇਵੀ ਨਾ ਕੋਈ ਦਿਸਦੀ ਦੋਈ ਜਹਾਨੀ, ਮੈਨੂੰ ਗੁਜਰੀ ਜਈ ਦੇਵੀ ਨਾ ਕੋਈ ਦਿਸਦੀ ਦੋਈ ਜਹਾਨੀ।
ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ। ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ।
ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ। ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ।
ਕੌਣ ਕਹੇ ਸੁਆਮੀ ਜੀ, ਜਾ ਕੇ ਤਿਲਕ ਤੇ ਜੰਝੂ ਬਚਾਓ। ਕੌਣ ਕਹੇ ਸੁਆਮੀ ਜੀ, ਜਾ ਕੇ ਤਿਲਕ ਤੇ ਜੰਝੂ ਬਚਾਓ।
ਕੌਣ ਕਹੇ ਸੁਆਮੀ ਜੀ, ਜਾ ਕੇ ਤਿਲਕ ਤੇ ਜੰਝੂ ਬਚਾਓ। ਕੌਣ ਕਹੇ ਸੁਆਮੀ ਜੀ, ਜਾ ਕੇ ਤਿਲਕ ਤੇ ਜੰਝੂ ਬਚਾਓ।
ਤੁਸੀਂ ਕਹਿ ਦਿਓ ਹਿੰਦੂਆਂ ਨੂੰ ਭਾਈ ਬਿਲਕੁਲ ਨਾ ਘਬਰਾਓ। ਤੁਸੀਂ ਕਹਿ ਦਿਓ ਹਿੰਦੂਆਂ ਨੂੰ ਭਾਈ ਬਿਲਕੁਲ ਨਾ ਘਬਰਾਓ।
ਤੁਸੀਂ ਕਹਿ ਦਿਓ ਹਿੰਦੂਆਂ ਨੂੰ ਭਾਈ ਬਿਲਕੁਲ ਨਾ ਘਬਰਾਓ। ਤੁਸੀਂ ਕਹਿ ਦਿਓ ਹਿੰਦੂਆਂ ਨੂੰ ਭਾਈ ਬਿਲਕੁਲ ਨਾ ਘਬਰਾਓ।
ਤੁਹਾਡੇ ਬਿਨ ਦਿਸਦਾ ਨਹੀਂ ਜਿਹੜਾ ਦੇਵੇਗਾ ਕੁਰਬਾਨੀ। ਤੁਹਾਡੇ ਬਿਨ ਦਿਸਦਾ ਨਹੀਂ ਜਿਹੜਾ ਦੇਵੇਗਾ ਕੁਰਬਾਨੀ।
ਤੁਹਾਡੇ ਬਿਨ ਦਿਸਦਾ ਨਹੀਂ ਜਿਹੜਾ ਦੇਵੇਗਾ ਕੁਰਬਾਨੀ। ਤੁਹਾਡੇ ਬਿਨ ਦਿਸਦਾ ਨਹੀਂ ਜਿਹੜਾ ਦੇਵੇਗਾ ਕੁਰਬਾਨੀ।
ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ। ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ।
ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ। ਧੰਨ ਜੇਰਾ ਗੁਜਰੀ ਦਾ, ਧੰਨ ਹੈ ਗੁਜਰੀ ਦੀ ਕੁਰਬਾਨੀ।
ਸੁੱਖ ਛੱਡ ਕੇ ਦੁਨੀਆ ਦੇ, ਦੁੱਖ ਸੀ ਝੋਲੀ ਦੇ ਵਿੱਚ ਪਾਇਆ। ਸੁੱਖ ਛੱਡ ਕੇ ਦੁਨੀਆ ਦੇ, ਦੁੱਖ ਸੀ ਝੋਲੀ ਦੇ ਵਿੱਚ ਪਾਇਆ।
ਸੁੱਖ ਛੱਡ ਕੇ ਦੁਨੀਆ ਦੇ, ਦੁੱਖ ਸੀ ਝੋਲੀ ਦੇ ਵਿੱਚ ਪਾਇਆ। ਸੁੱਖ ਛੱਡ ਕੇ ਦੁਨੀਆ ਦੇ, ਸੁੱਖ ਸੀ ਝੋਲੀ ਦੇ ਵਿੱਚ ਪਾਇਆ।
ਲੱਖਾਂ ਸੁਹਾਗ ਬਚਾਵਣ ਲਈ ਜਿਨ੍ਹੇ ਆਪਣਾ ਸੁਹਾਗ ਗਵਾਇਆ। ਲੱਖਾਂ